ਬੀਤੇ ਕੱਲ੍ਹ ਚੌਵੀ ਘੰਟੇ ਪਏ ਮੀਂਹ ਤੋਂ ਬਾਅਦ ਜਿੱਥੇ ਪੂਰੇ ਪੰਜਾਬ ਦੇ ਵਿੱਚ ਜਲਥਲ ਹੋਇਆ ਪਿਆ ਹੈ, ਉੱਥੇ ਹੀ ਗੱਲ ਜੇਕਰ ਹੁਸ਼ਿਆਰਪੁਰ ਦੀ ਕੀਤੀ ਜਾਵੇ ਤਾਂ ਹੁਸ਼ਿਆਰਪੁਰ ਦੇ ਵਿੱਚ ਵੀ ਸਾਰੇ ਹੀ ਚੋਆ ਅਤੇ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ। ਤੇ ਅਸੀਂ ਖਬਰਾਂ ਦਿਖਾਈਆਂ ਸੀ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਹਕੂਮਤਪੁਰ ਦੇ, ਜਿੱਥੇ ਕਿ ਪਿੰਡ ਦੇ ਵਿੱਚ ਪਾਣੀ ਵੜ ਜਾਣ ਕਾਰਨ ਲੋਕਾਂ ਨੂੰ ਬਹੁਤ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪਿਆ ਸੀ। ਤਾਂ ਬੀਤੇ ਦਿਨ ਪਿੰਡ ਹਕੂਮਤਪੁਰ ਦਾ ਦੌਰਾ ਕੀਤਾ, ਜਿੱਥੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਆ ਜਾਣ ਤੋਂ ਬਾਅਦ ਲੋਕਾਂ ਦੇ ਘਰ ਦਾ ਸਮਾਨ ਖਰਾਬ ਹੋ ਗਿਆ। ਤੇ ਬੀਤੇ ਦਿਨ ਬੇਸ਼ੱਕ ਮੌਸਮ ਸਾਫ਼ ਰਿਹਾ, ਜਿਸ ਕਾਰਨ ਲੋਕ ਪਾਣੀ ਦੇ ਨਾਲ ਖਰਾਬ ਹੋਏ ਸਮਾਨ ਨੂੰ ਧੁੱਪ ਲਗਵਾ ਰਹੇ ਸਨ। ਤਾਂ ਇਸ ਮੌਕੇ ਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੇ ਵਿੱਚ ਪਾਣੀ ਆ ਜਾਣ ਕਾਰਨ ਨੱਬੇ ਪਰਸੈਂਟ ਲੋਕਾਂ ਦੇ ਘਰਾਂ ਦਾ ਸਮਾਨ ਖਰਾਬ ਹੋ ਚੁੱਕਿਆ ਹੈ। ਤਾਂ ਉਸ ਦੇ ਵਿੱਚ ਚਾਹੇ ਬੈੱਡ ਹੋਣ, ਚਾਹੇ ਖਾਣ ਪੀਣ ਦਾ ਸਮਾਨ ਹੋਵੇ, ਤਾਂ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੇ ਪਿੰਡ ਦੇ ਵਿੱਚ ਪਾਣੀ ਆਉਣ ਦੇ ਕਾਰਨ ਉਹਨਾਂ ਦੇ ਪਿੰਡਾਂ ਦੇ ਵਿੱਚੋਂ ਪਾਣੀ ਦੀ ਨਿਕਾਸੀ ਨਹੀਂ ਹੈ। ਇਸ ਦੇ ਨਾਲ ਪਿੰਡ ਵਾਸੀਆਂ ਨੇ ਹੋਰ ਕੀ ਕੁਝ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਜੀ ਪੰਚ ਸਾਹਿਬ, ਕੀ ਨਾਮ ਹੈ?
ਹਾਂਜੀ, ਮੇਰਾ ਨਾਮ ਸੁਖਬੀਰ ਸਿੰਘ ਹੈ ਜੀ।
ਸੁਖਵੀਰ ਸਿੰਘ ਜੀ, ਜਿਹੜਾ ਇਹ ਹੁਣ ਟੋਭਾ ਆ, ਇਹ ਕੱਲ ਇਹਨੂੰ ਇੱਥੋਂ ਤੋੜ ਕੇ ਪਾਣੀ ਕੱਢਿਆ ਗਿਆ, ਕੀ ਦਿੱਕਤ ਆਂਦੀ ਜਿਹੜਾ ਪਾਣੀ ਨਹੀਂ ਜਾਂਦਾ ਇੱਥੋਂ?
ਹਾਂਜੀ, ਦਿੱਕਤ ਇਹ ਆ ਜੀ, ਮਤਲਬ ਕਿ ਜਦ ਦੇ ਮਤਲਬ ਕਿ ਬਹੁਤ ਸਾਡੀ ਸੁਰਤ ਤੋਂ ਪਹਿਲਾਂ ਹੀ ਮਤਲਬ ਕਿ ਇੱਥੋਂ ਪਾਣੀ ਦਾ ਵਹਾਅ ਸਾਰਾ ਇੱਧਰ ਨੂੰ ਆ, ਜੇ ਸਿਆਣੇ ਦੱਸਦੇ ਆ।
ਜੀ।
ਪਰ ਹਨਾ ਮਤਲਬ ਕਿ ਜਿਹੜਾ ਹੁਣ ਆਹ ਜਿਹੜੀ ਸੜਕ ਬਣੀ ਓ ਆ, ਸਾਡੇ ਤੇ ਮਾੜੇ ਕੈਮਰਾ ਮਾਰ ਦਿਓ, ਜਿਹੜੀ ਸੜਕ ਬਣੀ ਓ ਨਾ, ਤਾਂ ਇਹ ਸੜਕ ਵੀ ਬਹੁਤ ਉੱਚੀ ਬਣਾਤੀ ਆ ਪਿਛਲੀ ਪੰਚਾਇਤ ਨੇ।
ਜੀ ਜੀ ਜੀ
ਉਹਨੇ ਇਹ ਨਹੀਂ ਸੋਚਿਆ ਮਤਲਬ ਕਿ ਪਾਣੀ ਦਾ ਨਿਕਾਸ ਹੋਣਾ ਕਿੱਧਰ ਨੂੰ ਆ। ਸਾਰੀ ਮੇਨ ਪ੍ਰੋਬਲਮ ਵੀ ਇਹਦੇ ਨਾਲ ਹੋਈ ਆ। ਜੇ ਇਹਨੂੰ ਇਸ ਲੈਵਲ 'ਚ ਰੱਖ ਕੇ ਬਣਾਇਆ ਜਾਂਦਾ, ਜਿਹੜਾ ਪਾਣੀ ਗਾਹਾਂ ਨਿਕਲ ਜਾਂਦਾ ਤਾਂ ਮੁਸੀਬਤ ਨਾ ਆਉਂਦੀ।
ਹੂੰ ਹੂੰ ਹੂੰ।
ਤੇ ਨਾਲ ਹੀ ਮਤਲਬ ਕਿ ਵੀ ਥੋੜ੍ਹਾ ਜਿਹਾ ਅੱਗੇ ਜਾ ਕੇ ਨਾ ਆਪਣੇ ਐਨ ਆਰ ਆਈ ਆ, ਮਤਲਬ ਕਿ ਬਾਹਰ ਅਮਰੀਕਾ ਗਏ ਉਹ, ਤੇ ਉਹਨੇ ਜ਼ਮੀਨ ਖਰੀਦੀ ਆ, ਤੇ ਉਹ ਕਹਿੰਦੇ ਸਾਡੀ ਫਸਲ ਖਰਾਬ ਹੁੰਦੀ ਆ, ਵੀ ਅਸੀਂ ਬਹੁਤ ਮਹਿੰਗੀ ਜ਼ਮੀਨ ਖਰੀਦੀ ਆ, ਵੀ ਛੱਪੜ ਦਾ ਪਾਣੀ ਸਾਡੇ ਮਤਲਬ ਕਿ ਮਾਰ ਕਰਦਾ ਆ। ਤੇ ਉਹਨੇ ਮੂਹਰੇ ਕੰਧ ਕਰ ਦਿੱਤੀ ਆ, ਤੇ ਉੱਧਰ ਵੀ ਪਾਣੀ ਦਾ ਮਤਲਬ ਕਿ ਵਹਾਅ ਜ਼ਿਆਦਾ ਉੱਧਰ ਨੂੰ ਆ, ਉੱਧਰ ਪਾਣੀ ਨਿਕਲ ਜਾਂਦਾ ਸੀਗਾ, ਹੁਣ ਉਹ ਬੰਦ ਹੋ ਗਿਆ।
ਕੱਲ ਦੇ ਹਾਲਾਤ ਦੇਖ ਕੇ ਲੱਗਦਾ ਹੈ ਜੇ ਹੋਰ ਬਰਸਾਤ ਹੋਈ ਤਾਂ ਪਿੰਡ ਨੂੰ ਕਿੰਨਾ ਨੁਕਸਾਨ ਹੋਊਗਾ?
ਦੇਖੋ ਜੀ, ਜੇ ਉਹ- ਜੋ ਹਾਲਾਤ ਕੱਲ੍ਹ ਸੀਗੇ, ਜ਼ਿੰਦਗੀ ਕਿਤੇ ਦੇਖੇ ਨਹੀਂ ਇੱਦਾਂ ਦੇ ਹੈਗੇ। ਜੇ ਮਤਲਬ ਕਿ ਨਾ ਦੁਬਾਰਾ ਇੱਦਾਂ ਦਾ ਚਾਂਸ ਹੁੰਦਾ ਆ, ਤਾਂ ਮਤਲਬ ਕਿ ਪਿੰਡ ਨੂੰ ਮਤਲਬ ਕਿ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਆ, ਮਾਲੀ ਨੁਕਸਾਨ ਜਿਹੜਾ ਹੋਇਆ ਹੋਇਆ ਹੀ ਆ।
ਇਸ ਸੰਬੰਧੀ ਕੋਈ ਪੁਲਿਸ ਜਿਹੜੇ ਅਧਿਕਾਰੀ ਹੈ, ਜਿੱਦਾਂ ਬੀਡੀਪੀਓ, ਡੀਡੀਪੀਓ ਜਾਂ ਐਸਡੀਐਮ ਦੇ ਨਾਲ ਕੋਈ ਗੱਲ ਹੋਈ ਹੈ ਕਿ ਇਹਦਾ ਹੱਲ ਕੱਢਿਆ ਜਾਵੇ?
ਦੇਖੋ ਜੀ, ਕੱਲ੍ਹ ਤਾਂ ਮਤਲਬ ਹਾਲਾਤ ਇੰਨੇ ਖਰਾਬ ਸੀਗੇ, ਕਿਸੇ ਕੋਲ ਘਰੋਂ ਨਿਕਲਣ ਦਾ ਟਾਈਮ ਹੀ ਨਹੀਂ ਸੀਗਾ, ਕਿਉਂਕਿ ਹੁਣ ਅਸੀਂ ਜਾਵਾਂਗੇ ਉੱਪਰ ਡੀਸੀ ਸਾਹਿਬ ਕੋਲ ਜਾਵਾਂਗੇ, ਅਸੀਂ ਹੋਰ ਉੱਚ ਅਧਿਕਾਰੀਆਂ ਕੋਲ ਜਾਵਾਂਗੇ ਵੀ ਸਾਡੀ ਸਮੱਸਿਆ ਦਾ ਹੱਲ ਕਰਾਇਆ ਜਾਵੇ।
ਹੂੰ ਹੂੰ
ਕੱਲ੍ਹ ਐਮਪੀ ਸਾਹਿਬ ਸ਼ਾਮੀ ਆਏ ਸੀਗੇ, ਭਰੋਸਾ ਦਵਾ ਗਏ ਆ ਵੀ ਤੁਹਾਡਾ ਹੱਲ ਕਰਾਂਗੇ, ਪਰ ਦੇਖੋ ਹੁਣ ਹੁੰਦਾ ਕੀ ਆ।
ਹੂੰ ਹੂੰ ਹੂੰ।
ਪਰ ਸਾਡਾ ਜਿਹੜਾ ਪਿੰਡ ਹੈ ਨਾ, ਵਿਕਾਸ ਦੇ ਪਿੱਛੋਂ ਪੱਖੋਂ ਮਤਲਬ ਬਹੁਤ ਪਿੱਛੇ ਆ।
ਤੇ ਜਿਹੜਾ ਬੰਨ ਲਾਇਆ ਗਿਆ ਸੀ, ਕੱਲ੍ਹ ਇਕੱਠੇ ਵੀ ਹੋਏ ਸੀਗੇ ਕਿ ਉਹਨੂੰ ਖੁਲਾਇਆ ਜਾਵੇਗਾ, ਕੀ ਉਹ ਖੋਲ੍ਹਿਆ ਗਿਆ ਉਹਨਾਂ ਵੱਲੋਂ ਕਿ ਮਾਲਕਾਂ ਵੱਲੋਂ?
ਨਹੀਂ ਜੀ, ਉਹ ਬੰਨ੍ਹ ਨਹੀਂ ਖੋਲ੍ਹਿਆ ਗਿਆ। ਮਤਲਬ ਕਿ ਉਹ ਨਾਲ ਦੇ ਪਿੰਡ ਕਲਲ ਫੱਤੂ ਤੋਂ ਆਏ ਸੀਗੇ, ਉਹ ਕਹਿੰਦੇ ਸਾਡੇ ਮਤਲਬ ਕਿ ਵੀ ਪਾਣੀ ਪਿੰਡ 'ਚ ਬਹੁਤ ਜ਼ਿਆਦਾ ਆ ਗਿਆ ਆ, ਤੇ ਬੰਨ੍ਹ ਨੂੰ ਨਹੀਂ ਖਿਲਾਇਆ ਨਹੀਂ ਹੈਗਾ ਮਤਲਬ ਕਿ ਮੂਹਰਿਓਂ, ਤੇ ਇਤਰਾਜ਼ ਜੋ ਕਰਦੇ ਸੀ ਕਾਫੀ, ਤੇ ਪਾਣੀ ਜਿੱਦਾਂ ਮਤਲਬ ਕਿ ਸਾਰਾ ਵਹਾਅ ਪਾਣੀ ਦਾ ਉਸ ਪਾਸੇ ਨੂੰ ਆ। ਤੇ ਨਾਲੇ ਇੱਕ ਹੋਰ ਕਾਰਨ ਇਹ ਆ, ਜਿਹੜੀ ਆਪਣੇ ਪੀਡਬਲਯੂ ਨੇ ਸੜਕ ਬਣਾਈ ਆ, ਤੇ ਆਪਣੇ ਪਿੰਡ ਤੋਂ ਲੈ ਕੇ ਹਕੂਮਤਪੁਰ ਤੋਂ ਲੈ ਕੇ ਪਾਦੀ ਤੱਕ ਇਹਨੇ ਇੱਕ ਵੀ ਪੁਲੀ ਨਹੀਂ ਰੱਖੀ ਹੈਗੀ। ਉਹ ਸਾਰਾ ਪਾਣੀ ਪਿੱਛੇ ਨੂੰ ਵਾਪਸ ਹੋ ਕੇ ਸਾਡੇ ਪਿੰਡ ਨੂੰ ਮਾਰ ਕਰਦਾ, ਸਾਡਾ ਪਿੰਡ ਸਭ ਤੋਂ ਨੀਵਾਂ ਆ।
ਲੱਗਦਾ ਆ ਬਿਨਾਂ ਕਿਸੇ ਅਮ, ਪ੍ਰਬੰਧ ਤੋਂ, ਬਿਨਾਂ ਕਿਸੇ ਜਾਣਕਾਰੀ ਤੋਂ ਜਿਹੜੀਆਂ ਸੜਕਾਂ ਬਣਾਈ ਜਾਂਦੇ ਆ, ਉਹਦੇ ਨਾਲ ਨੁਕਸਾਨ ਹੁੰਦਾ ਪਿੰਡਾਂ ਨੂੰ।
ਹਾਂਜੀ, ਇਹ ਨੁਕਸਾਨ ਪੂਰਾ ਵਾ ਜੀ। ਜੇ ਮੰਨ ਕੇ ਨਾ ਪੈ- ਸੜਕਾਂ ਥੱਲੇ ਕੋਈ ਚੌੜੇ ਪੈਪ ਰੱਖੇ ਹੁੰਦੇ ਤਾਂ ਉਹਦੇ ਨਾਲ ਮਤਲਬ ਕਿ ਪਾਣੀ ਸਾਰਾ ਗਾਹਾਂ ਅਗਲੇ ਨਿਕਲ ਜਾਂਦਾ ਨੀਵੇਂ ਪਾਸੇ ਨੂੰ, ਤਾਂ ਜਿਹੜੇ ਹੁਣ ਮਤਲਬ ਕਿ ਪਿੰਡਾਂ ਵਿੱਚ ਮਾਰ ਪਈ ਆ ਉਹ ਬਚ ਜਾਂਦੇ। ਹੁਣ ਲੋਕਾਂ ਦੇ ਕਈਆਂ ਦੇ ਕੱਚੇ ਘਰ ਆ ਜੋ ਕਿ ਡਿੱਗਣ ਵਾਲੇ ਆ, ਜੇ ਉਹ ਘਰ ਕੋਈ ਡਿੱਗ ਪਵੇ ਤਾਂ ਇਸ ਦਾ ਮਤਲਬ ਕਿ ਕੌਣ ਜ਼ਿੰਮੇਵਾਰ ਹੋਊਗਾ?
ਕੀ ਸਰਕਾਰੀ ਜਿਹੜੀ ਪੁਲੀ ਹਲੇ ਬੰਦ ਹੀ ਪਈ ਆ, ਉਹ ਜਿਹੜੀ ਬੰਦ ਕੀਤੀ ਸੀ ਉਹਨਾਂ ਨੇ?
ਸਰਕਾਰੀ ਪੁਲੀਆਂ ਬੰਦ ਪਈਆਂ ਜੀ, ਸਾਰਿਆਂ ਨੇ ਮੂਹਰੇ ਬੰਦ ਕੀਤੀਆਂ ਆ ਆਪਣੇ ਸਾਰੇ ਪਾਸਿਓਂ ਮੂਹਰੇ, ਮਤਲਬ ਕਿ ਕੋਈ ਵੀ ਖੋਲ੍ਹ ਨਹੀਂ ਰਿਹਾ ਹੈਗਾ।
ਹੁਣ ਸਰਕਾਰ ਕੋ ਕੀ ਮੰਗ ਕਰਦੇ?
ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਆ ਮਤਲਬ ਕਿ ਹਨਾ ਵੀ ਸਾਰਿਆਂ ਨੂੰ ਮਤਲਬ ਕਿ ਨਾ ਕਿਸੇ ਦਾ ਵੀ ਨਾ ਕਿਸੇ ਦਾ ਜਾਨੀ ਨੁਕਸਾਨ ਹੋਵੇ, ਨਾ ਕਿਸੇ ਦਾ ਮਾਲੀ ਨੁਕਸਾਨ ਹੋਵੇ ਤੇ ਫਸਲ ਵੀ ਹਰੇਕ ਦੀ ਬਚਦੀ ਰਹੇ, ਉਸ ਹਿਸਾਬ ਦੇ ਨਾਲ ਸਾਡੇ ਉ- ਉਚੇਚੇ ਪ੍ਰਬੰਧ ਕੀਤੇ ਜਾਣ।
ਮੇਰਾ ਨਾਂ ਗਿਆਨ ਸਿੰਘ ਹੈ ਸਰ।
ਇਹ ਕਿਹੜਾ ਪਿੰਡ ਹੈ ਜੀ?
ਇਹ ਪਿੰਡ ਹਕੂਮਤਪੁਰ, ਜ਼ਿਲ੍ਹਾ ਹੁਸ਼ਿਆਰਪੁਰ ਹੈ ਜੀ।
ਕੀ ਹਾਲਾਤ ਸੀ ਕੱਲ ਇੱਥੇ?
ਕੱਲ੍ਹ ਦੇ ਹਾਲਾਤ ਤਾਂ ਜੀ ਇੱਥੇ ਮਤਲਬ ਕਿ ਜਿੱਦਾਂ ਮਤਲਬ ਡੁੱਬਣ ਵਾਲਾ ਕੰਮ ਹੋਇਆ ਸੀਗਾ ਜੀ। ਕੱਲ੍ਹ ਮਤਲਬ ਇੰਨਾ ਪਾਣੀ ਇੱਥੇ ਆ ਗਿਆ ਸੀਗਾ ਜੀ, ਉਹਨਾਂ ਚੋਆਂ ਵਿੱਚ ਨਹੀਂ ਚੱਲਦਾ ਹੋਊਗਾ ਜਿੰਨਾ ਘਰਾਂ ਦੇ ਮੂਹਰੇ ਸੜਕ ਰਸਤਿਆਂ ਵਿੱਚ ਨਾ ਮਤਲਬ ਚੱਲ ਛਾਲੀਆਂ ਪੈਂਦੀਆਂ ਸੀ, ਮਤਲਬ ਕਿ ਹੜ੍ਹ ਵੀ ਸਕਦਾ ਸੀ ਕੋਈ। ਪਾਣੀ ਬਹੁਤ ਜ਼ਿਆਦਾ ਸੀ, ਲੋਕਾਂ ਦੇ ਘਰਾਂ 'ਚ ਪਾਣੀ ਵੜਿਆ ਜੀ, ਨੁਕਸਾਨ ਬਹੁਤ ਹੋਇਆ। ਲੋਕਾਂ ਦੇ ਦਾਣੇ ਵੀ ਭਿੱਜ ਗਏ, ਕੱਪੜੇ ਵੀ ਭਿੱਜ ਗਏ, ਬੈੱਡਾਂ ਦੇ ਵਿੱਚ ਪਾਣੀ ਵੜ ਗਿਆ ਹੈਗਾ।
ਇਹ ਪਾਣੀ ਆਉਣ ਦਾ ਕੀ ਕਾਰਨ ਸੀਗਾ ਜੀ?
ਪਾਣੀ ਆਉਣ ਦਾ ਕਾਰਨ ਇਹ ਆ ਸਰ ਵੀ ਜਿਹੜਾ ਸਾਡੇ ਪਿੰਡ ਦੇ ਪਾਣੀ ਦਾ ਨਿਕਾਸ ਹੈਗਾ ਨਾ ਛੱਪੜ ਦੇ ਦਾ, ਉਹ ਮਤਲਬ ਕਿਸੇ ਐਨ ਆਰ ਆਈ ਨੇ ਉਹ ਜ਼ਮੀਨ ਖਰੀਦ ਲਈ ਆ, ਉਹਦੇ ਉਹਨੇ ਉੱਥੇ ਦੀਵਾਰ ਬਣਾ ਦਿੱਤੀ ਆ। ਉਹ ਕਹਿੰਦਾ ਮੈਂ ਪਾਣੀ ਆਪਣੇ ਖੇਤਾਂ 'ਚ ਨਹੀਂ ਪੈਣ ਦੇਣਾ ਹੈਗਾ, ਪਾਣੀ ਨੂੰ ਡੱਕ ਲੱਗ ਗਈ। ਜਿਹੜੇ ਹੋਰ ਆਲੇ ਦੁਆਲੇ ਵੀ ਖੇਤ ਸੀ ਜਿੱਧਰ ਨੂੰ ਪਾਣੀ ਜਾਂਦਾ ਸੀਗਾ, ਉਹਨਾਂ ਨੇ ਜਿਹਨਾਂ ਨੇ ਮਾਮਲੇ ਤੇ ਲਏ ਹੋਏ ਆ, ਉਹਨਾਂ ਨੇ ਵੀ ਮਤਲਬ ਕਿ ਜੇ ਸੀ ਬੀ ਲਿਆ ਕੇ ਨਾ ਵੱਡੇ ਵੱਡੇ ਬੰਨ੍ਹ ਲਾਤੇ ਮੋਹਰੇ ਵੀ ਅਸੀਂ ਪਾਣੀ ਇੱਧਰ ਨੂੰ ਆਪਣੇ ਖੇਤਾਂ 'ਚ ਵੀ ਨਹੀਂ ਜਾਣ ਦੇਣਾ। ਉਹ ਪਾਣੀ ਹੁਣ ਛੱਪੜ ਭਰ ਕੇ ਲੋਕਾਂ ਦੇ ਘਰਾਂ 'ਚ ਵੜਦਾ ਹੈ ਜੀ।
ਉਹ ਤਾਂ ਫਿਰ ਗੰਦਾ ਪਾਣੀ ਗਲੀਆਂ ਨਾਲੀਆਂ ਦਾ, ਉਹਨਾਂ ਬਿਮਾਰੀਆਂ ਦਾ ਵੀ ਖਤਰਾ।
ਬਿਮਾਰੀਆਂ ਫੈਲ ਰਹੀਆਂ ਜੀ, ਉਹਦੇ ਵਿੱਚ ਨਿੱਕੇ ਨਿੱਕੇ ਕੀਟਾਣੂ, ਪਾਣੀ ਦੇ ਗੰਦਾ ਪਾਣੀ ਉਹਦੇ ਵਿੱਚੋਂ ਲੰਘਣਾ ਪੈਂਦਾ, ਬੱਚਿਆਂ ਨੂੰ ਸਕੂਲ ਜਾਣ ਲਈ ਵੀ ਲੰਘਣਾ ਪੈਂਦਾ ਹੈਗਾ। ਲੋਕਾਂ ਦੇ ਘਰਾਂ 'ਚ ਵੀ ਉਹੀ ਪਾਣੀ, ਜਾਨਵਰ ਫਿਰਦੇ ਅੰਦਰ, ਸੱਪ ਵੀ ਆ ਰਹੇ ਆ ਜੀ ਇਸ ਪਾਣੀ ਦੇ ਵਿੱਚ। ਬਹੁਤ ਮੰਦਾ ਹਾਲ ਹੈ ਜੀ, ਮਤਲਬ ਜੀਵਨ ਜਿਹੜਾ ਜ਼ਿੰਦਗੀ ਜ਼ਿੰਦਗੀ ਨਹੀਂ ਰਹਿ ਗਈ ਜੋ ਇੰਨਾ ਗੰਦ ਪੈ ਗਿਆ ਆ।
ਜੇ ਹੋਰ ਬਰਸਾਤ ਹੁੰਦੀ ਤਾਂ ਕੀ ਹਾਲਾਤ ਹੋਣਗੇ ਪਿੰਡ ਦੇ?
ਹਾਲਾਤ ਕੀ ਆ ਫਿਰ, ਮਤਲਬ ਬਿਮਾਰੀ ਫੈਲ ਜਾਣੀ ਆ ਜੀ, ਪਾਣੀ ਮੁੜ ਕੇ ਘਰਾਂ 'ਚ ਵੜਨਾ ਹੈਗਾ, ਛੱਪੜ ਦਾ ਗੰਦਾ ਪਾਣੀ ਫਲੱਸ਼ਾਂ ਦਾ ਵੀ ਉੱਚੇ ਜਾਂਦਾ, ਉਹੀ ਮੁੜ ਕੇ ਘਰਾਂ 'ਚ ਆਉਂਦਾ ਹੈ ਜੀ, ਬਿਮਾਰੀ ਫੈਲ ਜਾਣੀ, ਮੌਤਾਂ ਹੋਣਗੀਆਂ, ਫਿਰ ਇਹੀ ਹੋ ਸਕਦਾ ਹੈ ਜੀ।
ਕੀ ਲੋ ਚਾਹੀਦਾ ਪ੍ਰਸ਼ਾਸਨ ਨੂੰ, ਕੀ ਚਾਹੀਦਾ?
ਪ੍ਰਸ਼ਾਸਨ ਵੱਲੋਂ ਸਾਡੀ ਇਹੋ ਹੀ ਬੇਨਤੀ ਹੈ ਕਿ ਜਿਹੜੇ ਪਾਣੀ ਦਾ ਨਿਕਾਸ ਬੰਦ ਕੀਤਾ ਗਿਆ ਨਾ, ਉਹਨੂੰ ਮੁੜ ਕੇ ਖੁਲ੍ਹਾਇਆ ਜਾਵੇ, ਪਾਣੀ ਆਪਣਾ ਰਸਤਾ ਜਿਹੜਾ ਹੈਗਾ ਉੱਧਰ ਜਾਵੇ, ਪਿੰਡ 'ਚ ਨਾ ਆਵੇ।